10 ਤਰੀਕ ਨੂੰ ਬੁੱਝੋ ਕੀ ਆ?
10 ਤਰੀਕ ਨੂੰ 10 ਤਰੀਕ ਆ, ਹੋਰ ਕੀ ਹੋਣਾ?
ਤੇ ਉਸ ਦਿਨ ਕੀ ਆ?
ਤੇਰਾ ਜਨਮ ਦਿਨ ਆ ਕਿ ਆਪਣੀ ਐਨਵਰਸਰੀ ਆ?
ਸਦਕੇ ਤੁਹਾਡੀ ਯਾਦਦਾਸ਼ਤ ਤੇ, ਮੇਰਾ ਜਨਮ ਦਿਨ ਨਾ 4 ਫਰਵਰੀ ਨੂੰ ਹੁੰਦਾ ਹੈ ਤੇ ਆਪਣੀ ਐਨੀਵਰਸਰੀ 27 ਜੂਨ ਨੂੰ।
ਹਾਂ, ਤਾਂ ਮੈਨੂੰ ਪਤਾ ਹੀ ਆ 27 ਜੂਨ ਨੂੰ ਹੁੰਦੀ ਆ। ਫਿਰ 10 ਤਰੀਕ ਨੂੰ ਕੀ ਆ?
ਤੁਹਾਨੂੰ ਨਾ ਕੁਝ ਵੀ ਯਾਦ ਨਹੀਂ ਰਹਿੰਦਾ। ਉਸ ਦਿਨ ਕਰਵਾ ਚੌਥ ਆ।
ਅੱਛਾ, ਉਹ ਵੀ ਉਦਣ ਹੀ ਆ?
ਹਾਂਜੀ, ਉਦਣ ਹੀ ਆ ਤੇ ਉਹਦੀ ਤਿਆਰੀ ਵਾਸਤੇ ਤੁਹਾਨੂੰ ਬਾਜ਼ਾਰ ਲੈ ਕੇ ਜਾਣਾ ਹੈ।
ਯਾਰ ਨਾ ਬਾਜ਼ਾਰ ਲਿਜਾਣ ਨੂੰ, ਤੂੰ ਮੇਰੇ ਬੜਾ ਮਹਿੰਦੀ ਲਵਾ ਕੇ ਲਿਆਉਣੀ ਆ। ਜੋ ਵੀ ਲੈਣਾ ਜਾ ਕੇ ਲੈ ਆ।
ਅੱਛਾ, ਮੈਂ ਕਿਵੇਂ ਲੈ ਆਵਾਂ? ਮੇਰੀਆਂ ਬੜੀਆਂ ਮਿੱਲਾਂ ਚੱਲਦੀਆਂ ਨੇ।
ਜੀਭ ਤਾਂ ਚੱਲਦੀ ਆ ਨਾ।
ਕੀ ਕਿਹਾ?
ਮੇਰਾ ਮਤਲਬ ਮੈਂ ਕਿਹਾ ਵੀ ਚੱਲਦੇ ਆ, ਚੱਲਦੇ ਆ ਯਾਰ।
ਉੱਠੋ, ਚਲੋ ਫਿਰ, ਨਹੀਂ ਤੇ ਲਿਆਓ ਪੈਸੇ, ਮੈਂ ਆਪੇ ਜਾ ਕੇ ਲੈ ਆਊਂ ਸਾਰਾ ਸਮਾਨ।
ਯਾਰ ਤੈਨੂੰ ਚੰਗਾ ਭਲਾ ਪਤਾ ਕਿ ਪੈਸੇ ਵੱਲੋਂ ਇਸ ਮਹੀਨੇ ਆਪਣਾ ਪੀਪਾ ਖਾਲੀ ਆ।
ਤੁਹਾਡਾ ਪੀਪਾ ਭਰਿਆ ਕਦੋਂ ਹੁੰਦਾ ਵੈਸੇ? ਹਰ ਵੇਲੇ ਨੰਗ ਮਲੰਗ ਹੀ ਰਹਿੰਦੇ।
ਤੇਰੇ ਸਾਹਮਣੇ ਪਹਿਲਾਂ ਨੂਰ ਦੀ ਇਸ ਸਮੈਸਟਰ ਦੀ 2 ਲੱਖ ਫੀਸ ਭਰੀ ਆ, 10,000 ਬਿਜਲੀ ਦਾ ਬਿੱਲ ਆ ਗਿਆ, 8000 ਦਾ ਰਾਸ਼ਨ ਆਇਆ, 5000 ਮੰਮੀ ਦੀ ਦਵਾਈ ਤੇ ਲੱਗ ਗਿਆ, 4000 ਦੀ ਗੱਡੀ ਦੀ ਸਰਵਿਸ ਹੋਈ ਆ ਤੇ 25,000 ਦੇ ਉਹਦੇ ਟਾਇਰ ਪੈ ਗਏ। ਅਜੇ ਸਾਰਾ ਮਹੀਨਾ ਪਿਆ ਕੱਢਣ ਵਾਲਾ। ਮੈਨੂੰ ਪਤਾ ਵੀ ਇੱਕ ਤਨਖਾਹ ਨਾਲ ਮੈਂ ਕਿਵੇਂ ਨੱਪ ਘੁੱਟ ਕੇ ਟਾਈਮ ਟਪਾ ਰਿਹਾ।
ਨਾ ਗੱਡੀ ਦੇ ਟਾਇਰਾਂ ਨੂੰ ਕੀ ਹੋਇਆ ਸੀ? ਉਹਨੇ ਕਿਹੜਾ ਗਿੱਧਾ ਪਾਉਣਾ, ਉਹ ਤਾਂ 2 ਮਹੀਨੇ ਬਾਅਦ ਵੀ ਪੈ ਸਕਦੇ ਸੀ।
ਆਹੋ, ਪਵਾਏ ਤਾਂ ਜਾ ਸਕਦੇ ਸੀ ਪਰ।
ਨਹੀਂ, ਪਰ ਪੁਰ ਸਾਰੇ ਸਾਡੇ ਲਈ ਰੱਖੇ ਆ। ਸਾਲ ਦੇ ਵਿੱਚ ਇੱਕ ਸਾਡਾ ਤਿਉਹਾਰ ਆਉਣਾ ਹੁੰਦਾ ਹੈ, ਉਦੋਂ ਵੀ ਤੁਸੀਂ ਆਪਣੀਆਂ ਮਜਬੂਰੀਆਂ ਗਿਣਾਉਣ ਲੱਗ ਜਾਂਦੇ ਹੋ। ਨਾਲੇ ਇਹ ਕਿਹੜਾ ਮੈਂ ਆਪਦੇ ਲਈ ਰੱਖਣਾ ਹੈ, ਤੁਹਾਡੀ ਲੰਬੀ ਉਮਰ ਲਈ।
ਉਹ ਤੂੰ ਰਹਿਣ ਦੇ, ਜਾਣਦਾ ਮੈਂ ਤੂੰ ਜਿਹੜਾ ਮੇਰੀ ਲੰਮੀ ਉਮਰ ਲਈ ਰੱਖਦੀ ਹੈ। ਮੇਰੀ ਦਾਦੀ ਨੇ ਤਾਂ ਕਦੇ ਨਹੀਂ ਸੀ ਕਰਵਾ ਚੌਥ ਰੱਖਿਆ, ਫਿਰ ਵੀ ਮੇਰਾ ਦਾਦਾ 100 ਸਾਲ ਦਾ ਹੋ ਕੇ ਮਰਿਆ ਤੇ ਦਾਦੀ ਉਹ ਤੋਂ 20 ਸਾਲ ਪਹਿਲੇ ਟੱਪ ਗਈ। ਨਾ ਮੇਰੀ ਮਾਂ ਨੇ ਕਦੇ ਕਰਵਾ ਚੌਥ ਰੱਖਿਆ ਸੀ। ਇੱਕ ਤੂੰ ਹੀ ਆਈ ਐ ਇਸ ਘਰ 'ਚ ਨਵਾਂ ਟਕਵੰਜ ਲੈ ਕੇ।
ਤੁਹਾਨੂੰ ਇਹ ਟਕਵੰਜ ਲੱਗਦਾ ਹੈ? ਪਤਾ ਲੱਗੇ ਜੇ ਤੁਹਾਨੂੰ ਸਾਰਾ ਸਾਰਾ ਦਿਨ ਭੁੱਖਾ ਰਹਿਣਾ ਪਵੇ ਤੇ ਪੀਣ ਨੂੰ ਪਾਣੀ ਦੀ ਤਿੱਪ ਨਾ ਮਿਲੇ, ਫਿਰ ਪਤਾ ਲੱਗੂ ਵੀ ਇਹ ਟਕਵੰਜ ਹੈ ਜਾਂ ਤਪੱਸਿਆ।
ਤੂੰ ਆਪ ਸੋਚ ਵੀ ਤੇਰੇ ਭੁੱਖੇ ਰਹਿਣ ਨਾਲ ਮੇਰੀ ਲੰਮੀ ਉਮਰ ਕਿਵੇਂ ਹੋ ਜੂ? ਮੇਰੀ ਲੰਮੀ ਉਮਰ ਤਾਂ ਤੇਰੇ ਚੁੱਪ ਰਹਿਣ ਨਾਲ ਹੋਣੀ ਆ, ਜਿਹੜੀ ਤੂੰ ਹੋਣਾ ਨਹੀਂ। ਹਰ ਮਹੀਨੇ ਕੋਈ ਨਾ ਕੋਈ ਨਵੀਂ ਡਿਮਾਂਡ ਲੈ ਕੇ ਬਹਿ ਜਾਂਦੀ ਆ। ਖਰਚੇ ਦਾ ਘਰ। ਉਹ ਨਾਲੇ ਆਪਣੇ ਜੱਟਾਂ 'ਚ ਕੋਈ ਕਰਵਾ ਚੌਥ ਨਹੀਂ ਹੁੰਦਾ।
ਨਾ ਕਿਉਂ, ਜੱਟਾਂ ਨੂੰ ਲੰਬੀ ਉਮਰ ਨਹੀਂ ਚਾਹੀਦੀ? 22 ਸਾਲ ਹੋ ਗਏ ਮੈਨੂੰ ਆ ਵਰਤ ਰੱਖਦੀ ਨੂੰ। ਮੇਰੀ ਸ਼ਰਧਾ ਹੈ ਇਹਦੇ ਵਿੱਚ, ਮੈਂ ਤਾਂ ਰੱਖਣਾ ਹੀ ਰੱਖਣਾ ਹੈ। ਨਾਲੇ ਆ ਤੁਹਾਡੇ ਲਾਹੇ ਟੋਟੇ ਤਾਂ ਸਾਰੀ ਉਮਰ ਚੱਲੀ ਜਾਣੇ ਆ।
ਚੱਲ ਦੱਸ, ਕੀ ਲਏਂਗੀ ਮੇਰੀ ਜਾਨ ਛੱਡਣ ਦਾ?
ਕੀ ਕਿਹਾ?
ਮੈਂ ਕਿਹਾ, ਕੀ ਲਏਂਗੀ ਮੇਰੀ ਜਾਨ ਲੰਮੀ ਕਰਨ ਦਾ?
ਜਾਨ ਲੰਬੀ ਕਰਨਾ ਨਹੀਂ, ਉਮਰ ਲੰਬੀ ਕਰਨਾ ਹੁੰਦਾ।